ਹਰੇਕ ਹੀ ਬੰਦਾ ਜਿਹਦੀ ਪਿੰਨਣੀ ਨੂੰ ਹੱਥ ਲਾ ਲਓ ਕਹਿੰਦਾ ਉਹ ਹੱਥ ਨਾ ਲਾਈ, ਇਹ ਤਾਂ ਦਰਦ ਕਰਦੇ ਨੇ। ਤੁਹਾਡੇ ਕੋਲ ਵੀ ਇੱਥੇ ਲੋਕ ਆਉਂਦੇ ਨੇ ਫਿਰ?
ਲੇਡੀ ਨੂੰ ਤਾਂ 80% ਇਹ ਹੈਗੀ ਹੈ, ਬੰਦਿਆਂ 'ਚ 20% ਹੈ।
ਠੀਕ ਹੈ।
ਠੀਕ ਹੈ, ਉਹਦੇ ਵਿੱਚ ਵੈਰੀਕੋਨ ਵੇਨ, ਲੱਤਾਂ 'ਚ ਇੰਨਾ ਅਕੜੇਵਾਂ ਭਾਰੀ ਪਈਆਂ, ਉਹ ਕਹਿੰਦੇ ਭਾਈ ਬਸ ਬਸ ਹੱਥ ਨਹੀਂ ਲਾਉਣ ਦਿੰਦੇ, ਲੇਡੀਜ਼ ਵੀ ਹੱਥ ਨਹੀਂ ਲਾਉਣ ਦਿੰਦੀਆਂ। ਜਦੋਂ ਉਹਨਾਂ ਦਾ ਦੇਖਦੇ ਆ ਵੀ ਯਾਰ ਇਹ ਤਾਂ ਭਾਈ ਆਕੜੀਆਂ ਪਈਆਂ ਲੱਤਾਂ, ਲੱਤਾਂ ਦੇ ਨੀਲੀਆਂ ਨੀਲੀਆਂ ਲੈਣਾ, ਵੈਰੀਕੋਜ ਵੇਨ, ਉਹਦਾ ਕਰਕੇ ਵੀ ਅਕੜਾਵਾਂ ਬਹੁਤ ਹੁੰਦਾ ਹੈਗਾ।
ਇਹ ਅਰਬੀ ਤੇਲ ਖਾਓ, ਲੱਤਾਂ ਦੀਆਂ ਪਿੰਡਲੀਆਂ, ਪਿੰਜਣੀਆਂ, ਪਿੰਨੀਆਂ ਦਾ ਦਰਦ ਹੈਗਾ ਜਿਹੜਾ ਉਹ ਮੁਕਾਓ।
ਉਹ ਕਹਿੰਦੇ ਬਾਈ ਜੀ ਬਹੁਤ ਮਾਲਸਾਂ ਕਰਾ ਲਈਆਂ, ਬਹੁਤ ਕੁਛ ਕਰ ਲਿਆ, ਪਰ ਇਹ ਠੀਕ ਨਹੀਂ ਹੋ ਰਿਹਾ। ਆਹ ਸਾਨੂੰ ਕੁਦਰਤ ਨੇ ਬੜਾ ਵਧੀਆ ਦਿੱਤਾ ਗਾ ਇਹ ਤੇਲ ਹੈ ਜਿਹੜਾ, ਇਹ ਜਿਹੜਾ ਲੱਤਾਂ ਦੀਆਂ ਪਿੰਨੀਆਂ 'ਤੇ ਮਲ ਲਓ, ਪਿੰਨੀਆਂ ਐਂ ਮਲਾਈ ਵਰਗੀਆਂ ਨਰਮ ਕਰ ਦਿੰਦਾ।
ਠੀਕ ਹੈ। ਗੋਡਿਆਂ ਦੇ ਪਿੱਛੇ ਨਾ ਉਹ ਬਣੇ ਹੁੰਦੇ ਨੇ ਗੱਠਾਂ ਜੀਆਂ, ਉਹਨਾਂ ਤੇ ਇਹ ਤੇਲ ਕੰਮ ਕਰੇਗਾ ਜਾਂ ਤੁਹਾਡਾ ਇਹ ਵਾਲਾ ਗਰੀਸ ਕੰਮ ਕਰੇਗਾ?
ਹਾਂ ਕਰੇਗਾ। ਉਹ ਪਤਾ ਕੀ ਚੱਕਰ ਹੈ, ਤੇ ਜਿਹੜਾ ਇਹ ਗਰੀਸ ਹੈ ਇਹ ਮਲਣੋਂ ਗੰਢਾਂ ਨੂੰ ਖਤਮ ਕਰ ਦਿੰਦਾ ਹੈਗਾ। ਜਿਉਂ ਜਿਉਂ ਵੈਰੀਕੋਜ ਵੇਨ ਨੂੰ ਵੀ ਕਰ ਦਿੰਦਾ, ਨਰਮ ਕਰ ਦਿੰਦਾ ਨਾ ਉਹ ਲੱਤਾਂ ਨੂੰ।
ਵੈਰੀਕੋ ਵੇਨਸ ਨੂੰ ਵੀ ਕੰਮ ਕਰੂ?
ਰਹਿੰਦੀ ਖੁੰਦੀ ਜਿਹੜੀ ਕਸਰ ਹੈ ਅੰਦਰਲੀ, ਇਹ ਨਸਾਂ ਦੀ ਬਲੋਕੇਜ ਸਾਰੀ ਖੋਲ੍ਹ ਦਿੰਦੀ ਹੈ, ਰਹਿੰਦੀ ਨਹੀਂ।
ਅੰਦਰਲੀ,
ਇਹ ਸਿਆਟਕਾ ਪੇਨ ਹੋਈ ਹੋਵੇ ਕਿਸੇ ਨੂੰ, ਵੈਰੀਕੋਜ ਵੇਨ ਹੈ, ਯੂਰਿਕ ਐਸਿਡ ਵੱਧਦਾ ਹੈ, ਠੀਕ ਹੈ, ਮਤਲਬ ਆਰਥਰਾਈਟਸ ਦੇ ਜਿਹੜੇ ਜਿਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਉਹ ਮਰੀਜ਼ ਵੀ ਇਹਨੂੰ ਲੈ ਸਕਦੇ ਆ।
ਅੱਛਾ,
ਇਹਨੂੰ ਡਾਇਰੈਕਟ ਹੀਟ 'ਤੇ ਨਹੀਂ ਦੇਣਾ, ਇਹਨੂੰ ਗਰਮ ਰੋਟੀ 'ਤੇ ਇਹਨੂੰ ਚੋਪੜ ਕੇ ਰੋਟੀ ਖਾ ਲਓ।
ਠੀਕ ਹੈ,
ਅੱਧਾ ਚਮਚਾ ਗਰਮੀਆਂ ਦੇ ਵਿੱਚ ਤੁਸੀਂ ਅੱਧਾ ਚਮਚ ਲੈ ਕੇ ਸਬਜ਼ੀ 'ਚ ਪਾ ਲਓ, ਸਰਦੀਆਂ 'ਚ ਤੁਸੀਂ ਚਮਚ ਪਾ ਲਓ।
ਠੀਕ ਹੈ, ਠੀਕ ਹੈ।
ਜਿਹੜੀ ਤੁਹਾਡੀ ਛੋਟੀ ਮੋਟੀ ਸਮੱਸਿਆ ਉਹ ਤਾਂ ਇਹਨੇ ਹੱਲ ਕਰ ਦੇਣੀ ਹੈ।
ਇਹ ਅਰਬੀ ਤੇਲ ਖਾਓ, ਲੱਤਾਂ ਦੀਆਂ ਪਿੰਡਲੀਆਂ, ਪਿੰਜਣੀਆਂ, ਪਿੰਨੀਆਂ ਦਾ ਦਰਦ ਹੈਗਾ ਜਿਹੜਾ ਉਹ ਮੁਕਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਇੱਕ ਖਾਸ ਤੇਲ। ਇਹ ਉਹ ਤੇਲ ਹੈਗਾ ਜਿਹੜਾ ਆਮ ਕਰਕੇ ਸਾਡੇ ਘਰਾਂ ਦੇ ਵਿੱਚ ਮਿਲ ਜਾਂਦਾ ਹੈ। ਇਹਦਾ ਇਸਤੇਮਾਲ ਕਰਨ ਦਾ ਅੱਜ ਤੁਹਾਨੂੰ ਢੰਗ ਤਰੀਕਾ ਦੱਸਾਂਗੇ, ਜਿਸ ਤੋਂ ਬਾਅਦ ਚਾਹੇ ਤੁਹਾਡੀਆਂ ਲੱਤਾਂ ਅਸੀਂ ਕਹਿ ਲਈਏ ਕਿ ਪਿੰਨਣੀਆਂ ਜਿਹੜੀਆਂ ਉਹ ਦਰਦ ਕਰਦੀਆਂ ਹੋਣ, ਤੁਹਾਡੀ ਅੱਡੀ ਦਰਦ ਕਰਦੀ ਹੋਵੇ, ਤੁਹਾਡੇ ਨਾੜਾਂ ਦਾ ਨੀਲਾ ਨੀਲਾ ਜਿਹਾ ਗੁੱਛਾ ਬਣ ਗਿਆ ਹੋਵੇ, ਵੈਰੀਕੋ ਵੇਨਸ ਹੋ ਗਈਆਂ ਹੋਣ, ਅੱਡੀ ਨੀਚੇ ਨਾ ਲੱਗਦੀ ਹੋਵੇ, ਤੁਰਨ ਲੱਗੇ ਤਕਲੀਫ ਹੁੰਦੀ ਹੋਵੇ, ਏਸੀ 'ਚ ਪੈਣ ਤੋਂ ਬਾਅਦ ਸਵੇਰੇ ਸਵੇਰੇ ਲੱਤਾਂ ਆਕੜੀਆਂ ਹੋਈਆਂ ਤੁਹਾਡੀਆਂ ਹੋ ਜਾਣ, ਤਾਂ ਇਹ ਸਾਰਾ ਮਾਮਲਾ ਹੈਗਾ ਇੱਕ ਚਮਚਾ ਇਸ ਅਰਬੀ ਤੇਲ ਦਾ ਤੁਹਾਨੂੰ ਰਾਹਤ ਦੇ ਸਕਦਾ। ਕਿਵੇਂ ਰਾਹਤ ਦੇ ਸਕਦਾ, ਕਿਸ ਤਰੀਕੇ ਨਾਲ ਦੇ ਸਕਦਾ? ਸਾਡੇ ਨਾਲ ਨੇ ਸੁੱਖ ayurveda ਦੇ MD ਜਨਾਬ ਰਾਜਵਿੰਦਰ ਸਿੰਘ ਗਿੱਲ ਸਾਹਿਬ। ਗਿੱਲ ਸਾਹਿਬ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਤੇਲ ਦੀ ਗੱਲ ਕਰੀਏ ਰਾਜਵਿੰਦਰ ਜੀ, ਸਾਨੂੰ ਇਹ ਦੱਸੋ ਵੀ ਜਿਹੜੀਆਂ ਹਰੇਕ ਹੀ ਬੰਦਾ ਜਿਹਦੀ ਪਿੰਨਣੀ ਨੂੰ ਹੱਥ ਲਾ ਲਓ ਕਹਿੰਦਾ ਉਹ ਹੱਥ ਨਾ ਲਾਈ, ਇਹ ਤਾਂ ਦਰਦ ਕਰਦੇ ਨੇ। ਤੁਹਾਡੇ ਕੋਲ ਵੀ ਇੱਥੇ ਲੋਕ ਆਉਂਦੇ ਨੇ ਫਿਰ?
ਹਾਂ, ਇਹ ਫਾਰੂਕੀ ਸਾਹਿਬ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਅੱਜ ਕੱਲ੍ਹ ਇਹ ਬਿਮਾਰੀ ਆਮ ਹੋਈ ਪਈ ਹੈ।
ਹੂੰ
ਲੇਡੀ ਨੂੰ ਤਾਂ 80% ਇਹ ਹੈਗੀ ਹੈ, ਬੰਦਿਆਂ 'ਚ 20% ਹੈ।
ਹੂੰ ਠੀਕ ਹੈ।
ਠੀਕ ਹੈ, ਉਹਦੇ ਵਿੱਚ ਵੈਰੀਕੋਨ ਵੇਨ, ਲੱਤਾਂ 'ਚ ਇੰਨਾ ਅਕੜੇਵਾਂ, ਭਾਰੀ ਪਈਆਂ ਹੁੰਦੀ।
ਹੂੰ
ਜਦੋਂ ਮੈਂ ਆ ਕੇ ਇੱਥੇ ਮੇਰੇ ਕੋਲ ਪੇਸ਼ੈਂਟ ਆਉਂਦੇ ਨਾ ਗੋਡਿਆਂ ਵਾਲੇ, ਉਹਨਾਂ ਦੇ ਲੱਤਾਂ ਇੰਨੀਆਂ ਭਾਰੀ ਪਈਆਂ ਹੁੰਦੀਆਂ, ਅਕੜੇਵਾਂ ਪਿਆ ਹੁੰਦਾ।
ਹੂੰ
ਉਹ ਕਹਿੰਦੇ ਬਾਈ ਬਸ ਬਸ, ਹੱਥ ਨਹੀਂ ਲਾਉਣ ਦਿੰਦੇ, ਲੇਡੀਜ਼ ਵੀ ਹੱਥ ਨਹੀਂ ਲਾਉਣ ਦਿੰਦੀਆਂ।
ਹੂੰ
ਜਦੋਂ ਉਹਨਾਂ ਦਾ ਦੇਖਦੇ ਹਾਂ ਵੀ ਯਾਰ ਇਹ ਤਾਂ ਭਾਈ ਆਕੜੀਆਂ ਪਈਆਂ ਲੱਤਾਂ, ਲੱਤਾਂ ਦੇ ਨੀਲੀਆਂ ਨੀਲੀਆਂ ਲੈਣਾ, ਵੈਰੀਕੋਜ ਵੇਨ, ਉਹਦਾ ਕਰਕੇ ਵੀ ਅਕੜਾਵਾਂ ਬਹੁਤ ਹੁੰਦਾ ਹੈਗਾ, ਗੁੱਸਾ ਜਿਹਾ ਬਣ ਜਾਂਦਾ, ਗੁੱਸਾ ਬਹੁਤ ਬਣਿਆ, ਬਹੁਤ ਲੇਡੀ ਦੇ ਗੁੱਸਾ ਬਣ, ਬੰਦਿਆਂ ਦੇ ਵੀ ਹੁੰਦਾ ਹੈਗਾ।
ਹੂੰ ਉਹ ਗੁੱਛਾ ਜਿਹਾ ਵੀ ਬਣ ਜਾਂਦਾ ਜੀ ਕਈਆਂ ਦਾ। ਹਾਂਜੀ।
ਅਤੇ ਲੱਤਾਂ ਦੀ ਮਤਲਬ ਇੰਨੀ ਟਾਈਟ ਹੋਈਆਂ ਹੁੰਦੀਆਂ ਲੱਤਾਂ ਉਹਨਾਂ ਦੀਆਂ, ਜਿੰਨੀਆਂ ਵੀ ਕਹਿ ਦਿਓ।
ਹੂੰ
ਉਹ ਕਹਿੰਦੇ ਬਾਈ ਜੀ ਬਹੁਤ ਮਾਲਸ਼ਾਂ ਕਰਾ ਲਈਆਂ, ਬਹੁਤ ਕੁਛ ਕਰ ਲਿਆ, ਪਰ ਇਹ ਠੀਕ ਨਹੀਂ ਹੋ ਰਿਹਾ।
ਠੀਕ ਹੈ।
ਆਹ ਸਾਨੂੰ ਕੁਦਰਤ ਨੇ ਬੜਾ ਵਧੀਆ ਦਿੱਤਾ ਗਾ ਇਹ ਤੇਲ ਹੈ ਜਿਹੜਾ, ਇਹ ਜਿਹੜਾ ਲੱਤਾਂ ਦੀਆਂ ਪਿੰਨੀਆਂ 'ਤੇ ਮਲ ਲਓ, ਪਿੰਨੀਆਂ ਐ ਮਲਾਈ ਵਰਗੀਆਂ ਨਰਮ ਕਰ ਦਿੰਦਾ।
ਠੀਕ ਹੈ।
ਠੀਕ ਹੈ, ਅਗਰ ਫੇਰ ਵੀ ਕੋਈ ਇਹੋ ਜਿਹੀ ਸਮੱਸਿਆ ਰਹਿੰਦੀ ਹੈ ਤਾਂ ਮੇਰੇ ਕੋਲ ਆਹ ਵੈਰੀਕੋਜ ਵੇਨ ਦਾ ਜਿਹੜਾ
ਠੀਕ ਠੀਕ ਹੈ।
ਫਾਰਮੂਲਾ ਹੈ, ਇਹ ਮੈਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਲੇਡੀ ਨੂੰ 4 ਕੁ ਬੂੰਦਾਂ ਅਤੇ ਬੰਦੇ ਨੂੰ 5 ਬੂੰਦਾਂ, 3 ਮਹੀਨੇ ਇਹ ਸ਼ੀਸ਼ੀ ਚੱਲਦੀ ਹੈ।
ਹੂੰ ਠੀਕ ਹੈ।
1 ਮਹੀਨੇ ਬਾਅਦ ਉਹ ਬੰਦੇ ਦੀਆਂ ਲੱਤਾਂ ਇੱਦਾਂ ਨਰਮ ਹੋ ਜਾਂਦੀਆਂ, ਪਿੱਲ ਪਿੱਲ ਜਿਵੇਂ ਕਹਿੰਦਾ, ਉਹ ਕਹਿੰਦਾ ਇਹ ਕਿਆ ਰੂੰ ਵਰਗੀਆਂ।
ਰੂਹ ਵਰਗੀ।
ਉਹ ਕਹਿੰਦਾ ਯਾਰ ਆਹ ਕੀ ਹੋ ਗਿਆ।
ਅੱਛਾ। ਹੂੰ
ਜਿਹੜੇ ਉਹ ਗੁੱਸੇ ਦੀ ਗੱਲ ਤੁਸੀਂ ਕਰਦੇ ਹੋ, ਵੈਰੀਕੋਜ ਵੇਨ ਦੇ ਗੁੱਸੇ, 3 ਮਹੀਨਿਆਂ 'ਚ ਕੋਈ ਗੁੱਸਾ ਮਿਲਦਾ ਨਹੀਂ ਹੈਗਾ, ਇੰਨੀ ਗਰੰਟੀ ਹੈ।
ਅੱਛਾ।
ਇਹ ਬਲੱਡ ਨੂੰ ਪਤਲਾ ਕਰਕੇ ਜਿਹੜੀ ਬਲੱਡ ਦੀ ਸਰਕਲ ਹੈ ਉਹਨੂੰ ਚਲਾ ਦਿੰਦਾ।
ਹੂੰ ਬਾਈ ਜੀ, ਇੱਕ ਹੁੰਦਾ ਨਾ ਆ ਗੋਡਿਆਂ ਦੇ ਪਿੱਛੇ ਨਾ ਉਹ ਬਣੇ ਹੁੰਦੇ ਨੇ ਗੱਠਾਂ ਜੀਆਂ, ਉਹਨਾਂ ਤੇ ਇਹ ਤੇਲ ਕੰਮ ਕਰੇਗਾ ਜਾਂ ਤੁਹਾਡਾ ਇਹ ਵਾਲਾ ਗਰੀਸ ਕੰਮ ਕਰੇਗਾ?
ਹਾਂ ਕਰੇਗਾ। ਉਹ ਪਤਾ ਕੀ ਚੱਕਰ ਹੈ, ਤੇ ਜਿਹੜਾ ਇਹ ਗਰੀਸ ਹੈ ਇਹ ਮਲਣੋਂ ਗੰਢਾਂ ਨੂੰ ਖਤਮ ਕਰ ਦਿੰਦਾ ਹੈਗਾ, ਜਿਉਂ ਜਿਉਂ ਵੈਰੀਕੋਜ ਵੇਨ ਨੂੰ ਵੀ ਕਰ ਦਿੰਦਾ, ਨਰਮ ਕਰ ਦਿੰਦਾ ਨਾ ਉਹ ਲੱਤਾਂ ਨੂੰ, ਲੱਤਾਂ ਨੂੰ ਇੰਨੇ ਨਰਮ ਕਰਦਾ, ਸੌਫਟ ਕਰ ਦਿੰਦਾ।
ਵੈਰੀਕੋ ਵੇਨਸ ਨੂੰ ਵੀ ਕੰਮ ਕਰੂ? ਅੱਛਾ।
ਜਿਹੜਾ ਕਹਿੰਦਾ ਅਕੜੇਵਾਂ ਹੋਇਆ, ਪੱਥਰ ਵਰਗੀਆਂ ਪਈਆਂ, ਉਹਨੂੰ ਇਹ ਜਦੋਂ ਗਰੀਸ ਦੀ ਮਾਲਿਸ਼ ਕਰਦੇ ਆ ਤਾਂ ਉਹ ਬਹੁਤ ਵਧੀਆ ਨਰਮ ਹੋ ਜਾਂਦੀਆਂ ਲੱਤਾਂ।
ਹਾਂਜੀ। ਠੀਕ ਹੈ।
ਅਤੇ ਉਸ ਤੋਂ ਰਹਿੰਦੀ ਖੂੰਹਦੀ ਜਿਹੜੀ ਕਸਰ ਹੈ ਅੰਦਰਲੀ, ਇਹ ਨਸਾਂ ਦੀ ਬਲੋਕੇਜ ਸਾਰੀ ਖੋਲ੍ਹ ਦਿੰਦੀ ਹੈ, ਰਹਿੰਦੀ ਨਹੀਂ।
ਅੰਦਰਲੀ। ਹੂੰ
ਇਹ ਸਿਆਟਕਾ ਪੇਨ ਹੋਈ ਹੋਵੇ ਕਿਸੇ ਨੂੰ, ਵੈਰੀਕੋਜ ਵੇਨ ਹੈ, ਯੂਰਿਕ ਐਸਿਡ ਵੱਧਦਾ ਹੈ, ਠੀਕ ਹੈ, ਮਤਲਬ ਆਰਥਰਾਈਟਸ ਦੇ ਜਿਹੜੇ ਜਿਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਉਹ ਮਰੀਜ਼ ਵੀ ਇਹਨੂੰ ਲੈ ਸਕਦੇ ਆ।
ਅੱਛਾ। ਹੂੰ ਅੱਛਾ।
ਇੰਨੇ ਇਹਦੇ ਫਾਇਦੇ ਬਹੁਤ ਨੇ, ਗੈਸ ਤੇਜ਼ਾਬ ਨੂੰ ਖਤਮ ਕਰ ਦਿੰਦਾ, ਮਤਲਬ ਇਹਦੇ ਇੰਨੇ ਫਾਇਦੇ ਆ ਫਰੂਕੀ ਸਾਹਿਬ, ਜਿਹਨੇ ਇਹ ਵਰਤ ਲਿਆ ਉਹ 10 ਬੰਦਿਆਂ ਨੂੰ ਘੱਟੋ ਘੱਟ ਦੱਸਦਾ ਅੱਗੇ ਜਾ ਕੇ ਵੀ ਆਈ ਜੀ ਉਹ ਲੈ ਕੇ ਆਓ, ਮੈਨੂੰ ਇੰਨਾ ਫਾਇਦਾ ਵੀ thank you ਕਹਿ ਕੇ ਜਾਂਦੇ ਆ ਲੋਕ ਇਹਦੇ ਬਾਰੇ।
ਹੂੰ ਠੀਕ ਹੈ।
ਮੈਨੂੰ ਕਹਿੰਦੇ ਬਾਈ ਜੀ ਆਹ ਤਾਂ ਤੇਰਾ ਫਾਰਮੂਲਾ ਬੜਾ ਕਾਮਯਾਬ ਹੈ।
ਜੀ ਜੀ ਜੀ।
ਹਾਂਜੀ
ਅੱਛਾ, ਇਹ ਦੱਸੋ ਵੀ ਜਿਹੜਾ ਇਹ ਤੇਲ ਹੈਗਾ, ਫਿਰ ਹੁਣ ਤੁਸੀਂ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਤੇਲ ਹੈਗਾ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਹੜਾ ਤੇਲ ਹੈ, ਔਰ ਜਿਨ੍ਹਾਂ ਨੂੰ ਸ਼ੁਰੂਆਤ ਅਜੇ ਹੋਈ ਹੈ, ਅਜੇ ਤਾਜ਼ੀਆਂ ਤਾਜ਼ੀਆਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਣ ਲੱਗੀ ਨੇ, ਉਹ ਖੁੱਸਣ ਦੀ ਬੜੀ ਪ੍ਰੋਬਲਮ ਆ ਰਹੀ, ਕਹਿੰਦੇ ਲੱਤਾਂ 'ਚ ਤਾਂ ਜਾਨ ਹੀ ਹੈ ਨਹੀਂ। ਜਿਵੇਂ ਅਕਸਰ ਚਾਈਨੀ ਦੀ ਕਹਾਵਤ ਵੀ ਹੈਗੀ ਹੈ ਕਿ ਜਿਹੜੀ ਜਾਨ ਹੈਗੀ ਹੈ ਉਹ ਲੱਤਾਂ ਵਾਲੇ ਪਾਸੋਂ ਹੀ ਨਿਕਲਦੀ ਹੈ, ਲੋਕਾਂ ਦੀ ਜਾਨ ਨਿਕਲ ਜਾਂਦੀ ਹੈ ਜਦੋਂ ਲੱਤਾਂ 'ਚ ਦਰਦ ਹੁੰਦਾ।
ਬਿਲਕੁਲ, ਉਹਦੇ 'ਤੇ ਇਹ ਤੇਲ ਹੈਗਾ, ਹਰੇਕ ਦੀ ਘਰੇ, ਹਰੇਕ ਭੈਣ ਭਾਈ ਦੀ ਰਸੋਈ 'ਚ ਪਿਆ ਇਹ ਅਰਬੀ ਤੇਲ, ਜਿਹਨੂੰ ਜੈਤੂਨ ਦਾ ਤੇਲ ਵੀ ਕਹਿ ਦਿੰਦੇ ਆ, ਜੈਤੂਨ ਦਾ ਤੇਲ ਵੀ ਕਹਿੰਦੇ, ਓਲੀਵ ਆਇਲ ਵੀ ਬੋਲਦੇ ਆ, ਕਾਫੀ ਭਾਸ਼ਾਵਾਂ।
ਇਹ ਕਿਹੜਾ ਅਰਬੀ ਤੇਲ ਹੈ ਜੀ? ਅੱਛਾ, ਠੀਕ ਹੈ।
ਇਹਦਾ ਇੱਕ ਚਮਚ ਤੁਸੀਂ ਜਾਂ ਤਾਂ ਰੋਟੀ ਚੋਪੜ ਲਓ ਇਹਦੀ ਰੋਟੀ ਚੋਪੜ ਕੇ ਖਾਣ ਲੱਗ ਜਾਓ।
ਠੀਕ ਹੈ, ਠੀਕ ਹੈ।
ਇਹਨੂੰ ਉਬਾਲਣਾ ਨਹੀਂ ਹੈਗਾ, ਡਾਇਰੈਕਟ ਉਬਾਲਣਾ ਨਹੀਂ, ਜੇ ਉਬਾਲਤਾ ਤਾਂ ਇਹਦੇ ਵਿੱਚੋਂ ਨਿਕਲ ਜਾਏਗਾ, ਜਿਹੜਾ ਇਹਦੇ ਵਿੱਚ ਤੱਤ ਉਹ ਤਾਂ ਨਿਕਲ ਜਾਣੇ ਆ ਨਾ।
ਡਾਇਰੈਕਟ ਨਹੀਂ, ਠੀਕ ਹੈ। ਮਤਲਬ ਅਸੀਂ ਇਹਨੂੰ ਡਾਇਰੈਕਟ ਹੀਟ ਤੇ ਨਹੀਂ ਦੇਣਾ।
ਇਹਨੂੰ ਡਾਇਰੈਕਟ ਹੀਟ 'ਤੇ ਨਹੀਂ ਦੇਣਾ, ਇਹਨੂੰ ਗਰਮ ਰੋਟੀ 'ਤੇ ਇਹਨੂੰ ਚੋਪੜ ਕੇ ਰੋਟੀ ਖਾ ਲਓ।
ਠੀਕ ਹੈ,
ਅੱਧਾ ਚਮਚਾ ਗਰਮੀਆਂ ਦੇ ਵਿੱਚ ਤੁਸੀਂ ਅੱਧਾ ਚਮਚ ਲੈ ਕੇ ਸਬਜ਼ੀ 'ਚ ਪਾ ਲਓ, ਸਰਦੀਆਂ 'ਚ ਤੁਸੀਂ ਚਮਚ ਪਾ ਲਓ।
ਠੀਕ ਹੈ, ਠੀਕ ਹੈ।
ਜਿਹੜੀ ਤੁਹਾਡੀ ਛੋਟੀ ਮੋਟੀ ਸਮੱਸਿਆ ਉਹ ਤਾਂ ਇਹਨੇ ਹੱਲ ਕਰ ਦੇਣੀ ਹੈ।
ਅੱਛਾ, ਜਿਹੜੇ ਲੱਤਾਂ ਦਰਦ ਕਰਦੀਆਂ ਨੇ ਜੀ, ਬਹੁਤ ਕੜੀਲਾਂ ਪੈ ਜਾਂਦੀਆਂ ਨੇ ਲੱਤਾਂ ਦੇ ਵਿੱਚ।
ਕੜਿੱਲਾਂ ਵਾਸਤੇ ਆ ਹੈਗੀ ਆ ਜੀ ਵੈਰੀਕੋਜ਼ ਵੇਨ ਦਾ ਜਿਹੜਾ ਜਿਹਨੂੰ ਦੱਸਿਆ ਨਾ ਫਾਰਮੂਲਾ, ਉਹਦੇ ਵਾਸਤੇ ਤਾਂ ਇਹ 100% ਰਿਜ਼ਲਟ ਹੈ, ਪੂਰੀ 100%।
ਅੱਛਾ, ਹਾਂ, ਠੀਕ ਹੈ। ਤੇ ਜਿਹੜੀ ਆ ਗਰੀਸ ਜੀ?
ਇਹ ਗਰੀਸ ਦੀ ਮਾਲਿਸ਼ ਕਰੋ, ਇਹ ਸੌਫਟ ਕਰ ਦਿੰਦਾ ਉਹਨੂੰ ਗਰੀਸ ਨੂੰ।
ਅੱਛਾ,
ਗਰੀਸ ਦੀ ਮਾਲਿਸ਼ ਕਰੋ, ਮਤਲਬ ਉਹ ਤਕਰੀਬਨ ਤਕਰੀਬਨ ਤੁਹਾਡੀਆਂ ਪਿੰਨੀਆਂ ਐ ਨਰਮ, ਲੱਤਾਂ ਜਿੱਥੇ ਵੀ ਅਕੜੇਵਾਂ ਪਿਆ, ਬਾਂਹ ਆਕੜ ਗਈ, ਧੌਣ ਆਕੜ ਗਈ, ਢੂਹੀ ਕਿਤੇ ਵੀ ਅਕੜੇਵਾਂ, ਸਰਵਾਈਕਲ ਹੋਇਆ, ਸਰਵਾਈਕਲ ਵੀ ਇਹਦੇ ਨਾਲ ਠੀਕ ਹੋ ਜਾਂਦਾ।
ਸਰਵਾਈਕਲ ਹੋ ਸਕਦਾ ਠੀਕ?
ਤੁਸੀਂ ਦੋ ਵਾਰ ਮਸਾਜ ਕਰਾਓ, ਸਰਵਾਈਕਲ ਵੀ ਨਹੀਂ ਰਹਿੰਦਾ ਇਹਦੇ ਨਾਲ।
ਅੱਛਾ, ਜੀ ਜੀ ਜੀ,
ਫਰੂਕੀ ਸਾਹਿਬ ਤੁਹਾਡੀ ਕਰੀ ਸੀ ਤੁਸੀਂ ਦੋ ਵਾਰ, ਮੈਨੂੰ ਆਪ ਦੱਸ ਦਿਓ ਕਿ ਪਹਿਲਾਂ ਸਰਵਾਈਕਲ ਤੁਹਾਡੀ ਵੀ ਹਟਾਈ ਵੀ ਹੈ।
ਠੀਕ ਹੈ ਜੀ, ਠੀਕ ਹੈ।
ਤੁਸੀਂ ਰੋਜ਼ ਇੰਨਾ ਸਫ਼ਰ ਕਰਦੇ ਹੋ, ਸਫ਼ਰ ਕਰਨ ਤੋਂ ਬਾਅਦ ਤੁਹਾਨੂੰ ਵੀ ਮਤਲਬ ਤਕਲੀਫ ਤਾਂ ਹੁੰਦੀ ਸੀਗੀ।
ਜੀ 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 ਜੀ
ਤੁਸੀਂ ਆ ਕੇ ਮੈਨੂੰ ਕਿਹਾ ਜੀ ਇਹ ਮੇਰੇ ਵੀ ਸਰਵਾਈਕਲ ਹੋਇਆ, ਦੋ ਵਾਰ ਤੁਸੀਂ ਮੇਰੇ ਮੁੰਡੇ ਤੋਂ ਮਿਲਾਇਆ, ਦੱਸੋ ਸਰਵਾਈਕਲ ਤੁਹਾਨੂੰ ਹੋਈ ਦੁਬਾਰਾ?
ਜੀ ਜੀ ਜੀ, ਬਿਲਕੁਲ ਠੀਕ।
ਇਹ ਸਰਵਾਈਕਲ ਦੇ ਬਹੁਤ ਵਧੀਆ ਕੰਮ ਕਰਦਾ,
ਦਿੱਕਤ ਆਈ ਨਹੀਂ ਕਦੇ ਉਸ ਤੋਂ ਬਾਅਦ।
ਮੁੜ ਕੇ ਦਿੱਕਤ ਨਹੀਂ ਆਉਂਦੀ, ਬੰਦੇ ਦਿੱਕਤ ਹੀ ਨਹੀਂ ਆਉਂਦੀ।
ਜੀ ਜੀ ਜੀ,
ਇੰਨਾ ਵਧੀਆ ਦਾ ਰਿਜ਼ਲਟ ਹੈ। ਇਹ ਵੀ ਸਾਡੇ ਕੋਲ ਅਵੇਲੇਬਲ ਹੈ, ਇਹ ਵੀ ਸਾਡੇ ਕੋਲ ਅਵੇਲੇਬਲ ਹੈ।
ਠੀਕ ਹੈ,
ਜਦੋਂ ਵੀ ਮਰਜ਼ੀ ਆ ਕੇ ਤੁਹਾਡੇ ਜਿਹੜੇ ਸਕਰੀਨ 'ਤੇ ਨੰਬਰ ਹੈ ਉਹ 'ਤੇ ਬੰਦਾ ਫੋਨ ਕਰਕੇ ਸਾਡਾ ਆਰਡਰ ਬੁੱਕ ਕਰ ਸਕਦਾ। ਇੱਕ ਬ੍ਰਾਂਚ ਸਾਡੀ ਬਰਨਾਲੇ ਹੈ, ਸੇਖਾ ਰੋਡ 9 ਨੰਬਰ ਗਲੀ ਦੇ ਮੇਨ ਸੜਕ 'ਤੇ, ਇੱਥੇ ਮੋਹਾਲੀ ਮਦਨਪੁਰ ਚੌਂਕ, ਸ਼ੀਤਲਾ ਮਾਤਾ ਮੰਦਿਰ ਦੇ ਨਾਲ, ਦੀਪ ਕਾਰਵਾਸ, ਸੁੱਖ ਆਯੁਰਵੈਦਿਕ ਮੋਹਾਲੀ।
ਠੀਕ ਹੈ, ਠੀਕ ਹੈ ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੁੱਖ ayurveda ਦੇ MD Rajwinder Singh Gill, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜੇਕਰ ਇਸ ਤੇਲ ਦਾ ਇਸਤੇਮਾਲ ਹੈਗਾ ਰੋਟੀ ਚੋਪੜਨ ਲੱਗੇ ਔਰ ਦਾਲ 'ਚ ਸਰਦੀਆਂ 'ਚ ਇੱਕ ਚਮਚਾ ਤੇ ਗਰਮੀਆਂ ਦੇ ਵਿੱਚ ਅੱਧਾ ਕੁ ਚਮਚਾ ਜੇਕਰ ਅਸੀਂ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤਾਂ ਜਿਹੜੀ ਸਾਡੀ ਬਲੋਕਿੰਗ ਹੈਗੀ ਹੈ, ਨਸਾਂ ਦੀ ਬਲੋਕਿੰਗ ਹੈਗੀ ਹੈ, ਨਾੜਾਂ ਜਾਮ ਹੋ ਜਾਂਦੀਆਂ ਨੇ, ਲੱਤਾਂ ਆਕੜ ਜਾਂਦੀਆਂ ਨੇ, ਕੜਿੱਲਾਂ ਪੈ ਜਾਂਦੀਆਂ ਨੇ, ਤੁਰਨ 'ਚ ਦਿੱਕਤ ਆਉਂਦੀ ਹੈ। ਅੱਛਾ, ਇਹ ਜਿਹੜਾ ਤੁਹਾਡਾ ਨੁਸਖਾ ਅੱਡੀਆਂ ਤੇ ਕਿਹੜਾ ਨੁਸਖਾ ਕੰਮ ਕਰੂਗਾ? ਤੁਹਾਡਾ ਆਹ ਤੇਲ ਕੰਮ ਕਰੂਗਾ ਜਾਂ ਆਹ ਚੀਜ਼ ਕੰਮ ਕਰੂ? ਜਾਂ
ਅੱਡੀਆਂ 'ਤੇ ਸਾਡਾ ਇਹ ਕਰੇਗਾ, ਅੱਡੀਆਂ 'ਤੇ ਸਾਡਾ ਗਰੀਸ, ਜਿੰਨੀ ਮਰਜ਼ੀ ਅੱਡੀ ਦਰਦ ਕਰਦੀ ਹੈ।
ਅੱਡੀ ਬੜੀ ਦਰਦ ਕਰਦੀ ਹੈ, ਪੈਰ ਹੇਠਾਂ ਨਹੀਂ ਲੱਗਦਾ, ਉੱਠਦੇ ਸਵੇਰੇ ਸਵੇਰੇ ਉੱਠਦੇ ਆ ਜਦੋਂ ਅੱਡੀ ਮਤਲਬ ਚੀਕ ਨਿਕਲਦੀ ਹੈ ਬਾਈ ਜੀ।
ਮੈਂ ਕਹਿੰਦਾ ਫਰੂਕੀ ਸਾਹਿਬ, ਜਿਹੜਾ ਮੈਂ ਤੁਹਾਨੂੰ ਦੱਸਣਾ, ਅੱਡੀਆਂ ਦੇ ਵੀ ਕਿਤੇ ਯੂਰਿਕ ਐਸਿਡ ਨਾਲ ਵੀ ਅੱਡੀਆਂ ਦਰਦ ਕਰਨ ਲੱਗ ਜਾਂਦੀਆਂ। ਜਿਹਦਾ ਯੂਰਿਕ ਐਸਿਡ ਵਧਿਆ ਹੋਵੇ ਉਹਦੇ ਨਾਲ ਵੀ ਅੱਡੀਆਂ ਕਰਦੇ, ਪਰ ਫਿਰ ਵੀ ਇਹ ਯੂਰਿਕ ਐਸਿਡ ਕਈਆਂ ਦਾ ਨਹੀਂ ਹੁੰਦਾ, ਅਗਲਿਆਂ ਉਹੀ ਦਰਦ ਹੁੰਦਾ।
ਠੀਕ ਹੈ
ਤਾਂ ਇਹ ਜਿਹੜਾ ਸਾਡਾ ਗਰੀਸ ਮਲੋ, ਦਰਦ ਰਹਿੰਦਾ ਹੀ ਨਹੀਂ ਹੈਗਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਇੱਕ ਵਾਰ ਫੇਰ ਸਾਰੀ ਗੱਲਬਾਤ ਕਰਨ ਦੇ ਲਈ, ਸਾਨੂੰ ਜਾਣਕਾਰੀ ਦੇਣ ਵਾਸਤੇ।
ਹਾਂਜੀ,
ਸੋ ਇਹ ਸਨ ਸੁੱਖ ayurveda ਦੇ MD Rajwinder Singh Gill, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਅਸੀਂ ਇਸ ਅਰਬੀ ਤੇਲ, ਜਿਹਨੂੰ ਜ਼ੈਤੂਨ ਦਾ ਤੇਲ ਵੀ ਕਿਹਾ ਜਾਂਦਾ, ਜ਼ਿਆਦਾਤਰ ਅਰਬੀ ਇਸ ਤੇਲ ਦਾ ਇਸਤੇਮਾਲ ਆਪਣੇ ਘਰਾਂ ਦੇ ਵਿੱਚ ਕਰਦੇ ਨੇ, ਤੇ ਇਸ ਤੇਲ ਦਾ ਇਸਤੇਮਾਲ ਕਰਨ ਦਾ ਢੰਗ ਦੱਸਿਆ ਕਿ ਕਿਵੇਂ ਇਹ ਲੱਤਾਂ ਦੀਆਂ ਲਗਭਗ 70 ਤਰ੍ਹਾਂ ਦੀਆਂ ਪ੍ਰੋਬਲਮਸ ਹੈਗੀਆਂ ਨੇ ਜਿਹੜੀਆਂ ਉਹ ਦੂਰ ਕਰ ਸਕਦਾ ਹੈ ਚੋਪੜਨ ਨਾਲ, ਔਰ ਇਸ ਨੂੰ ਅਗਰ ਅਸੀਂ ਦਾਲ ਦੇ ਵਿੱਚ ਪਾ ਕੇ ਖਾਂਦੇ ਹਾਂ। ਪਰ ਮੇਰਾ ਸਲਾਹ, ਮੇਰੀ ਮਸ਼ਵਰਾ ਤੁਹਾਨੂੰ ਇਹੀ ਹੈ ਕਿ ਇੱਕ ਵਾਰ ਇਸਤੇਮਾਲ ਕਰਨ ਤੋਂ ਪਹਿਲਾਂ ਚੰਗੇ vaid ਹਕੀਮ ਡਾਕਟਰ ਨਾਲ ਇਹ ਤੇਲ ਬਾਬਤ ਆਪਣੀ ਗੱਲਬਾਤ ਕਰਕੇ ਉਹਦੀ ਸਲਾਹ ਮੁਤਾਬਕ ਹੀ ਇਸ ਦਾ ਇਸਤੇਮਾਲ ਜਿਹੜਾ ਤੁਸੀਂ ਉਹ ਸ਼ੁਰੂ ਕਰਨਾ ਹੈ। ਔਰ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਕੜੀਲਾਂ ਪੈਂਦੀਆਂ ਨੇ, ਲੱਤਾਂ 'ਚ ਬੜਾ ਦਰਦ ਹੈ, ਬੜਾ ਤੰਗ ਨੇ, ਰਾਤ ਨੂੰ ਸੌਣ ਲੱਗੇ ਚੀਕ ਨਹੀਂ ਮਾਰਦੇ ਕਿਉਂਕਿ ਸਾਰਾ ਪਰਿਵਾਰ ਡਿਸਟਰਬ ਹੋ ਜਾਂਦਾ ਹੈ, ਹਾਲਾਤ ਇਸ ਤਰੀਕੇ ਨਾਲ ਜਿਹੜੇ ਉਹ ਬਣ ਜਾਂਦੇ ਨੇ। ਕੀ ਕਹਿ ਰਹੇ ਹੋ, ਕੁਝ ਕਹਿਣਾ ਚਾਹੁੰਦੇ ਹੋ?
Varicose vein, varicose vein.
ਅੱਛਾ, ਉਹਨੂੰ ਵੈਰੀਕੋ ਵੇਨਸ ਕਹਿੰਦੇ ਨੇ?
ਹਾਂ, ਵੈਰੀਕੋਜ਼ ਵੇਨ, ਜਿਹਨਾਂ ਲੱਤਾਂ ਤੇ ਨੀਲੀਆਂ ਲਾਈਨਾਂ ਹੋ ਜਾਂਦੀਆਂ ਨਾ, ਉਹਨੂੰ ਵੈਰੀਕੋਜ਼ ਵੇਨ ਕਹਿੰਦੇ ਆ।
ਜੀ ਹਾਂਜੀ, ਓਕੇ ਜੀ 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 ਵੈਰੀਕੋ ਵੇਨਸ ਦਾ ਵੀ ਪ੍ਰਧਾਨ ਜੀ ਦਾ ਕਹਿਣਾ ਹੈ ਕਿ ਵੈਰੀਕੋ ਵੇਨਸ ਦੇ ਉੱਤੇ ਵੀ ਬੜਾ ਇਹਦਾ ਵਧੀਆ ਰਿਜ਼ਲਟ ਹੈਗਾ।
ਉਹ 'ਤੇ ਵੀ ਕੰਮ ਕਰਦਾ।
ਸੋ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਸੁੱਖ ayurveda ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਪ੍ਰਧਾਨ ਜੀ ਨਾਲ, ਯਾਨੀ ਕਿ ਸੁੱਖ ayurveda ਦੇ MD ਨੇ ਜਿਹੜੇ ਰਾਜਵਿੰਦਰ ਸਿੰਘ ਗਿੱਲ ਹੋਰਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।